ਤੇ ਆ ਇੱਧਰ ਵੀ ਖੜੇ ਨੇ ਸਾਰੇ, ਤੁਹਾਨੂੰ ਦਿਖਾਉਣੇ ਆ ਸਾਰੀ ਆਪਾਂ ਮਾਰਕੀਟ ਇਹ। ਤੇ ਆਹ ਦੇਖੋ ਇੱਧਰ ਇੰਜਣ ਪਏ ਨੇ ਟਰੈਕਟਰਾਂ ਦੇ, ਆਹ ਟਰੈਕਟਰ ਖੜੇ ਨੇ ਜਿਵੇਂ ਫਾਰਮ ਟਰੱਕ ਖੜਾ ਸੱਠ, ਜਿਵੇਂ ਮਹਿੰਦਰਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ, ਤੇ ਪਟਿਆਲੇ ਤੁਹਾਨੂੰ ਆਪਾਂ ਕਬਾੜ ਮਾਰਕੀਟ ਦਿਖਾਵਾਂਗੇ, ਜਿਹਨੂੰ ਕਿ ਟਰੈਕਟਰ ਮਾਰਕੀਟ ਵੀ ਕਹਿ ਦਿੰਦੇ ਆ। ਤੁਹਾਨੂੰ ਆਪਾਂ ਪੂਰੀ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਜੇ ਤੁਸੀਂ ਹਜੇ ਤੱਕ ਮੈਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਤਾਂ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੋਏ ਨੇ, ਜਾ ਕੇ ਉੱਥੇ ਫੋਲੋ ਕਰ ਲਿਓ ਤੇ ਆਪਣਾ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਮਾਰਕੀਟ, ਟਰੈਕਟਰ ਮਾਰਕੀਟ ਕਹਿੰਦੇ ਜਾਂ ਜਿਹਨੂੰ ਕਬਾੜ ਮਾਰਕੀਟ ਵੀ ਕਹਿ ਦਿੰਦੇ ਨੇ, ਤੇ ਆਪਾਂ ਤੁਹਾਨੂੰ ਇਹ ਪੂਰੀ ਮਾਰਕੀਟ ਦਿਖਾਵਾਂਗੇ। ਲਓ ਵੀ ਇੱਥੋਂ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ। ਇੱਥੋਂ ਮਾਰਕੀਟ ਸਟਾਰਟ ਹੋ ਜਾਂਦੀ ਆ। ਇੱਧਰੋਂ ਆਪਾਂ ਆਏ ਆ ਤੇ ਇੱਧਰ ਨੂੰ ਚੱਲੇ ਆ। ਤੇ ਆਹ ਦੇਖੋ ਜਿਵੇਂ ਇੱਧਰ ਗੱਡੀਆਂ ਦਾ ਸਮਾਨ ਸਾਰਾ ਤੁਸੀਂ ਲੈ ਸਕਦੇ ਹੋ। ਇੱਧਰ ਦੇਖੋ ਆਹ ਟਰੈਕਟਰਾਂ ਦੇ ਇੰਜਣ ਉਂਜਣ ਨਾ ਹੂੰ ਹੂੰ ਹਾਂ, ਟੋਚਨ ਸਾਰਾ ਕੁਛ ਆ।
ਸਾਰਾ ਕੁਝ ਆ, ਟਰੈਕਟਰਾਂ ਦੇ ਇੰਜਣ, ਟੋਚਨ, ਜਨਰੇਟਰ ਬਹੁਤ ਕੁਛ।
ਆਹ ਜਨਰੇਟਰ ਪਏ ਨੇ ਜਿਵੇਂ ਇੱਧਰ, ਬਹੁਤ ਸਮਾਨ ਆ।
ਇੱਧਰ ਦੋਨੋਂ ਪਾਸੇ ਆ, ਇੱਧਰਲੇ ਪਾਸੇ ਵੀ ਆ।
ਹਾਂ, ਇੱਧਰ ਵੀ ਆ ਸਾਰੀ ਮਾਰਕੀਟ ਹੈ, ਬਹੁਤ ਵੱਡੀ ਮਾਰਕੀਟ ਆ ਇਹ ਪਟਿਆਲੇ ਦੀ।
ਉਹ ਜਿਵੇਂ ਆਪਣਾ ਗੱਡੀਆਂ ਦਾ ਸਮਾਨ,
ਹਾਂ, ਗੱਡੀਆਂ ਦਾ ਤੁਹਾਨੂੰ ਮੰਨ ਲਾ ਇੱਥੇ ਟਾਕੀ ਟੁੱਕੀ ਲੈਣੀ ਆ, ਕੋਈ ਹੋਰ ਵੀ ਚੀਜ਼ ਲੈਣੀ ਆ, ਸਾਰੀ ਤੁਹਾਨੂੰ ਇੱਥੇ ਮਿਲ ਜੂਗੀ।
ਆਹ ਟਰੈਕਟਰ ਵੀ ਖੜੇ ਹੁੰਦੇ ਨੇ ਬਹੁਤ,
ਤੇ ਆ ਮਰਗਾੜ ਮਰਗੂੜ ਟਰੈਕਟਰਾਂ ਦੇ ਸੋਹ ਵਗੈਰਾ ਹੋ ਗਈ, ਜਿਵੇਂ ਰਿਮ ਹੋ ਗਏ ਜਿਵੇਂ, ਠੀਕ ਆ। ਆਹ ਦੇ ਹਾਂ, ਸੈਕਿੰਡ ਹੈਂਡ ਟਰੈਕਟਰ ਵੀ ਖੜੇ ਨੇ ਮੰਨ ਲਓ।
ਸੈਕਿੰਡ ਹੈਂਡ ਟਰੈਕਟਰ ਵੀ ਖੜੇ ਹੁੰਦੇ ਨੇ
ਤੇ ਆ ਇੱਧਰ ਵੀ ਖੜੇ ਨੇ ਸਾਰੇ, ਤੁਹਾਨੂੰ ਦਿਖਾਉਣੇ ਆ ਸਾਰੀ ਆਪਾਂ ਮਾਰਕੀਟ ਇਹ। ਤੇ ਆਹ ਦੇਖੋ ਇੱਧਰ ਇੰਜਣ ਪਏ ਨੇ ਟਰੈਕਟਰਾਂ ਦੇ, ਆਹ ਸਟੀਅਰਿੰਗ ਹੋ ਗਏ ਜਿਵੇਂ, ਆਹ ਸਾਰੇ ਇੰਜਣ ਹੀ ਪਏ ਨੇ ਇੱਧਰ ਬਾਈ ਕੋਲੇ, ਠੀਕ ਆ। ਆਹ ਇੱਧਰ ਜਨਰੇਟਰ, ਆਹ ਟਰੈਕਟਰ ਖੜੇ ਨੇ ਜਿਵੇਂ ਫਾਰਮ ਟਰੱਕ ਖੜਾ ਸੱਠ, ਜਿਵੇਂ ਮਹਿੰਦਰਾ, ਮਹਿੰਦਰਾ ਵਾਲਾ ਖੜਾ, ਫੋਰ ਬਾਈ ਫੋਰ ਖੜਾ, ਠੀਕ ਆ। ਆਹ ਸਟੈਂਡਰਡ ਖੜਾ ਇੱਧਰ, ਠੀਕ ਆ। ਆਹ ਖੜਾ ਇੱਧਰ ਇੰਡੋ ਫਾਰਮ, ਆਹ ਸੋਨਾਲੀਕਾ, ਆਹ ਜਨਰੇਟਰ ਹੋ ਗਿਆ। ਆਹ ਦੇਖੋ ਇੱਧਰ ਆਹ ਫਾਰਮ ਟਰੱਕ ਖੜਾ, ਆਹ ਮਹਿੰਦਰਾ ਖੜਾ ਇੱਧਰ ਦੋ ਸੌ ਪਝੱਤਰ ਫਾਰਮ ਟਰੱਕ ਸੱਠ ਖੜਾ। ਤੇ ਆਹ ਸਵਰਾਜ ਖੜਾ ਇੱਧਰ, ਆ ਜਿਵੇਂ ਸੋਨਾਲੀਕਾ ਖੜਾ, ਆਹ ਜਨਰੇਟਰ ਖੜਾ, ਹਰ ਇੱਕ ਚੀਜ਼ ਆ।
ਸਾਰੀ ਸਾਰੀ।
ਹੂੰ
ਮਸ਼ਹੂਰ ਮਾਰਕੀਟ ਆ ਇਹ, ਪੂਰੀ ਮਸ਼ਹੂਰ।
ਪੂਰੀ ਮਸ਼ਹੂਰ। ਹੂੰ
ਬਾਕੀ ਐਂ ਨੀ ਵੀ ਛੋਟੀ ਆ, ਬਹੁਤ ਵੱਡੀ ਆ ਮਾਰਕੀਟ।
ਬਹੁਤ ਵੱਡੀ ਆ, ਹਾਂ ਸਹੀ ਗੱਲ ਆ।
ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਤਾਂ ਲੱਗ ਜਾਂਦੇ ਹੋਣਗੇ ਐਂ ਗੇੜਾ ਕੱਢਣ ਨੂੰ ਇੱਥੇ ਤੁਰ ਕੇ ਜਾਣ ਵਾਸਤੇ।
ਹਾਂ ਸਹੀ ਗੱਲ ਆ। ਬਾਕੀ ਗੱਡੀਆਂ ਦਾ ਤਾਂ ਜਿਹੜੇ ਮਰਜ਼ੀ ਸਮਾਨ ਮੰਨ ਲਓ ਹਰ ਇੱਕ ਚੀਜ਼ ਦਾ ਹੀ ਮਿਲ ਜਾਣਾ ਗੱਡੀਆਂ ਦੇ।
ਆਹ ਕਾਫੀ ਗੱਡੀਆਂ, ਟਰੈਕਟਰਾਂ ਦਾ, ਜਨਰੇਟਰ,
ਹਾਂ, ਜਨਰੇਟਰ ਜਨੂਟਰ ਸਾਰਾ ਕੁਛ ਹੀ ਤੁਹਾਨੂੰ ਮਿਲ ਜਾਣਾ, ਸਾਰਾ ਸਮਾਨ ਤੁਹਾਨੂੰ ਉਰੇ ਮਿਲ ਜਾਣਾ।
ਆਪਣੇ ਟੋ- ਟੋਚਨ ਹੋ ਗਏ, ਟਾਇਰਾਂ ਦਾ ਹੋ ਗਿਆ ਸਮਾਨ, ਟਾਇਰ ਹੋ ਗਏ।
ਹਾਂ, ਟੋਚਨ ਹੋ ਗਏ। ਹਾਂ, ਜਿਵੇਂ ਆਹ ਸੋਨਾਲੀਕਾ ਦੇ ਕਿੰਨਾ ਵਧੀਆ ਖੜਾ।
ਆਹ ਇੱਧਰ ਨੂੰ ਚੱਲੀਏ।
ਚੱਲ ਇੱਧਰ ਚੱਲ।
ਜਿਵੇਂ ਆਹ ਦੇਖ।
ਇੱਥੇ ਵੀ ਪਤਾ ਕੀ ਆ ਉਰੇ ਮਾਰਕੀਟ 'ਚ ਬਾਈ ਅਮਰ, ਉਰੇ ਦੁਕਾਨਾਂ ਦੇ ਨੰਬਰ ਨੇ ਵੀ ਇੱਕ ਸੌ ਇੱਕ ਦੁਕਾਨ, ਇੱਕ ਸੌ ਦੋ ਦੁਕਾਨ।
ਹੂੰ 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 ਅੱਛਾ। ਹਾਂ, ਜਿਵੇਂ ਦੁਕਾਨ ਦੋ ਸੌ ਛੇ ਨੰਬਰ ਲਿਖਿਆ ਨਾ ਹੁੰਦਾ।
ਹਾਂ,
ਹੂੰ,
ਐ ਉਰੇ ਨੰਬਰਾਂ ਦੀ ਪਤਾ ਲੱਗਦਾ ਕਿ ਦੁਕਾਨਾਂ ਬਹੁਤ ਨੇ।
ਸਹੀ ਗੱਲ ਆ। ਟਾਇਰ ਟੂਰ ਆ ਗਏ ਇੱਧਰ, ਆ ਟਾਇਰ ਪਏ ਨੇ। ਤੇ ਆਪਾਂ ਚੱਲਦੇ ਹਾਂ ਅੱਗੇ।
ਸਾਹਮਣੇ ਦੇਖ ਗੱਡੀਆਂ ਕਿਵੇਂ ਪਈਆਂ ਨੇ ਨਾ।
ਹਾਂ, ਸਾਹਮਣੇ ਗੱਡੀਆਂ ਦੇਖੋ।
ਇੱਥੋਂ ਐਂ ਮੁੜਨਾ ਆਪਾਂ
ਇੱਧਰ ਨੂੰ। ਠੀਕ ਆ। ਆ ਗੱਡੀਆਂ ਇੱਧਰ ਦੇਖੋ, ਮਤਲਬ ਕੋਈ ਟਾਕੀ ਟੁੱਕੀ ਲੈਣੀ ਆ ਕੋਈ।
ਯਾਰ। ਉਹ ਆਪਾਂ ਉਹ ਇੱਕ ਉਹ ਵੀ ਪਤਾ ਕਰਾਂਗੇ ਆਪਾਂ, ਗੱਡੀ ਦਾ ਇੰਡੀਕੇਟਰ ਜਿਹਾ ਲੈਣਾ।
ਤੇ ਆਹ ਦੇਖ ਕੀ ਲੈ ਲਾਂਗੇ ਕੋਈ। ਆ ਪ੍ਰੀਤ ਖੜਾ ਇੱਧਰ, ਨਿਊ ਹਾਲੈਂਡ। ਆਹ ਦੇਖੋ ਤੇ ਗੱਡੀਆਂ ਮਾਰ ਡਿੱਗੀ ਡੁੱਗੀ ਜਿਵੇਂ ਲੈਣੀ ਆ।
ਸਪੇਅਰ ਪਾਰਟ ਵਾਲੀਆਂ ਵੀ ਹੋਣਗੀਆਂ ਉਰੇ ਨਾ।
ਹਾਂ, ਸਪੇਅਰ ਪਾਰਟ ਵਾਲੀ ਹੋਣੀ। ਆਹ ਦੇਖੋ ਇੱਧਰ ਆ ਗੱਡੀਆਂ ਜੀਆਂ ਸਾਰੀਆਂ। ਆਹ ਦੇਖੋ ਇੱਧਰ ਲੈ ਸ਼ੀਸ਼ੇ ਵਗੈਰਾ ਲਾਏ ਲੂਏ, ਟਾਇਰ ਟੂਰ ਵੀ ਹੈਗੇ। ਆਹ ਦੇਖੋ ਇੱਧਰ ਟਾਇਰ ਪੁਰਾਣੇ ਟਰੈਕਟਰਾਂ ਦੇ ਮਰਗਾਟ। ਆ ਜਿਪਸੀ ਖੜੀ ਆ ਭਾਈ ਮਰੂਤੀ ਵਾਲਿਆਂ ਦੀ। ਆਹ ਦੇਖੋ ਇੱਧਰ ਟਾਇਰ। ਆਹ ਗੱਡੀ ਵੀ ਵਧੀਆ ਖੜੀ ਆ, ਮਗਰੋਂ ਐਨ ਵਧੀਆ, ਮੂਹਰੋਂ ਵੀ ਥੋੜੀ ਖਰਾਬ ਆ ਹਨਾ।
ਐਕਸੀਡੈਂਟ ਹੋ ਜਾਂਦੀ ਹੈ ਕਈ ਵਾਰ।
ਹੂੰ, ਜਿਵੇਂ ਆਹ ਇੰਜਣ ਪਏ ਨੇ ਇੱਧਰ ਟਰੈਕਟਰਾਂ ਦੇ,
ਹਾਂ,
ਆਹ ਇੰਜਣ ਪਏ ਨੇ ਇੱਧਰ। ਆਹ ਦੇਖੋ ਇੱਧਰ। ਹਾਂ, ਸਿੱਧੇ ਚੱਲਦੇ ਆਹ ਮੁੜਨਾ ਹੋਊਗਾ, ਕਹਿੰਦਾ ਸਿੱਧੇ ਜਾਣਾ।
ਉਹ ਗਾਹਾਂ ਵਾਲੀ ਮੁੜ ਜੀਏ ਜੇ ਵਿੱਚ ਦੀ ਆ ਵੀ ਆ ਜਾਂਗੇ।
ਚੱਲ ਠੀਕ। ਆਹ ਦੇਖੋ ਇੱਧਰ ਡਰਾਈਵਰ ਵਗੈਰਾ, ਜੈਕ ਆ, ਟੋਚਨ ਡਰਾਈਵਰਾਂ ਦੇਖੋ। ਆ ਇੰਜਣ, ਸੀਟਾਂ। ਐ ਚਲੀਏ
ਇੱਧਰ ਜਾ।
ਹੈਂ।
ਹਾਂ,
ਆ ਦੇਖੋ ਗੱਡੀਆਂ, ਲਾਈਟਾਂ ਲੂਟਾਂ ਗੱਡੀਆਂ ਵਾਧੂ, ਜਿਹੜੀ ਮਰਜ਼ੀ ਲੈ ਲਓ ਹਨਾ।
ਸਾਰਾ ਕੁਝ ਆ ਕਿਉਂ ਗੱਡੀ ਉਹ ਹਰੇਕ ਮਾਡਲ ਦੀ ਆਉਂਦੀ ਆ ਉਰੇ, ਹਰੇਕ ਕੰਪਨੀ ਦੀ।
ਹੂੰ, ਸਹੀ ਗੱਲ, ਸਹੀ ਗੱਲ ਆ। ਜਿਵੇਂ ਟਰੈਕਟਰ ਟਰੂਟਰ ਜਿਹੜਾ ਮਰਜ਼ੀ ਸਮਾਨ ਲੈ ਜਾਓ ਆ ਕੇ। ਜਿਵੇਂ ਟਰੈਕਟਰ ਵਧੀਆ, ਬਹੁਤ ਪੂਰੇ ਵਧੀਆ ਟਰੈਕਟਰ ਖੜੇ ਨੇ। ਆਹ ਦੇਖੋ ਇੱਧਰ ਜੌਂਡੀਅਰ ਦਾ ਸਮਾਨ ਪਿਆ।
ਉਹ ਬਾਈ ਜਿਵੇਂ ਹੁਣ ਉਹ ਮੂਹਰੇ ਦੇਖ ਜਾ ਰਹੇ ਨੇ ਨਾ, ਉਹ ਬਾਈ ਵੀ ਸਮਾਨ ਲੈਣ ਆਏ ਹੋਏ ਹੋਣਗੇ।
ਹੂੰ, ਹਾਂ, ਸਹੀ ਗੱਲ ਆ।
ਆਲਾ ਫਿਰ ਦੂਰੋਂ ਦੂਰੋਂ ਆਉਂਦਾ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਮਾਰਕੀਟ 'ਚ।
ਆਹ ਸੋਨਾਲੀਕਾ ਦੇਖੋ। ਹਾਂ, ਆਹ ਸੋਨਾਲੀਕਾ ਇੱਧਰ। ਠੀਕ ਆ, ਫੋਰਡ ਖੜਾ ਭਾਈ।
ਸਵਰਾਜ, ਨਿਊ ਹਾਲੈਂਡ। ਆ ਟਾਇਰ ਪਏ ਨੇ ਪੂਰੇ ਵਧੀਆ। ਆ ਇੰਜਣ ਪਏ ਨੇ ਇੱਧਰ, ਆ ਦੇਖੋ ਇੰਜਣ। ਆ ਵੀ ਇੰਜਣ ਪਏ ਨੇ ਇੱਧਰ, ਆ ਇੰਜਣ ਹੀ ਇੰਜਣ ਨੇ ਇੱਧਰ ਸਾਰੇ। ਆਹ ਪਏ ਨੇ ਇੰਜਣ, ਆਹ ਪਏ ਨੇ ਇੰਜਣ, ਲੈ ਚੱਕੋ ਇੰਜਣ। ਆਹ ਵੀ ਇੱਧਰ ਟਰੈਕਟਰਾਂ ਦੇ ਇੰਜਣ ਪਏ ਨੇ।
ਆ ਟਾਇਰ ਦੇਖਣਾ ਪਿਆ ਬਾਈ।
ਹਾਂ, ਟਾਇਰ ਦੇਖੋ, ਆ ਟਾਇਰ ਦੇਖੋ ਬਈ ਕਿੰਨੇ ਵਧੀਆ ਵਧੀਆ ਪਏ ਨੇ। ਜਿਵੇਂ ਸੌ ਦੇਖੋ, ਲੈ ਵਧੀਆ ਪਈ ਆ। ਆ ਟਾਇਰ ਦੇਖੋ, ਘੱਟੋ ਘੱਟ ਸੱਤਰ ਪੰਜਾਹ ਪਰਸੈਂਟ ਹੈਗੇ ਨੇ ਨਾ ਆਰਾਮ ਨਾਲ।
ਹਾਂ, ਆਰਾਮ ਨਾਲ।
ਆਹ ਦੇਖੋ, ਨਵੇਂ ਨਵੇਂ ਟਾਇਰ ਪਏ ਨੇ, ਲੈ ਦੇਖੋ, ਪੂਰੇ ਵਧੀਆ ਟਾਇਰ। ਸਟੀਅਰਿੰਗ ਵਗੈਰਾ ਹੋ ਗਏ ਜਿਵੇਂ, ਆ ਰਿਮ ਹੋ ਗਏ ਇੱਧਰ, ਸੋਹਾਂ ਹੋ ਗਈਆਂ ਟਰੈਕਟਰਾਂ ਦੀਆਂ ਸੱਤ। ਤੇ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਹੋਰ ਸਾਰੀ। ਕਾਫੀ ਵੱਡੀ ਮਾਰਕੀਟ ਹੈ ਇਹ।
ਜੀਸੀਬੀ ਆ ਗਿਆ ਬਾਈ, ਲੈ ਗਿਆ ਹਾਈਡਰਾ ਜੀ।
ਹਾਂ, ਚੱਕ ਭਾਈ, ਜੇਸੀਬੀ ਵੀ ਆ ਗਈ। ਆ ਵੀ ਇੱਧਰ ਇੰਜਣ ਪਏ ਨੇ ਨਾ।
ਹਾਂ,
ਹੂੰ ਹੂੰ ਆ ਵੀ ਇੱਧਰ ਇੰਜਣ ਪਏ ਨੇ। ਸਿੱਧੇ ਜਾਣਾ ਆਪਾਂ?
ਸਿੱਧੀ ਹਾਂ।
ਠੀਕ ਆ। ਉਹ ਦੇਖੋ ਗੱਡੀਆਂ ਦਾ ਬਈ ਮੂਹਰੇ। ਆਹ ਦੇਖੋ ਇੱਧਰ ਗੱਡੀਆਂ,
ਗੱਡੀਆਂ ਬਹੁਤ ਬੜੀਆਂ ਨੇ ਜਨਰੇਟਰ।
ਆਹ ਦੇਖੋ ਇੱਧਰ ਜਨਰੇਟਰ, ਜਨਰੇਟਰ ਜਨਰੇਟਰ ਚੱਕੋ। ਆਹ ਦੇਖੋ ਇੱਧਰ ਗੱਡੀਆਂ। ਮੈਂ ਟਾਕੀ ਟੂਕੀ, ਸ਼ੀਸ਼ਾ ਸੂਸਾ ਕੁਛ ਵੀ ਲੈਣਾ ਤਾਂ ਜ਼ਰੂਰ ਆਓ ਉਰੇ।
ਬਾਕੀ ਹੋਰ ਸਪੇਅਰ ਪਾਰਟ ਵੱਧ ਮਿਲਦਾ।
ਹਾਂ,
ਹਾਂ,
ਜਿਵੇਂ ਆਹ ਜਨਰੇਟਰ ਹੋ ਗਏ।
ਪੁਰਾਣੇ ਪੁਰਾਣੇ ਸੈਕਿੰਡ ਹੈਂਡ ਸਪੇਅਰ ਪਾਰਟ ਹੀ ਹੁੰਦੇ ਨੇ ਸਾਰੇ ਉਰੇ।
ਹੂੰ ਆਹ ਦੇਖੋ ਗੱਡੀਆਂ ਇੱਧਰ। ਟਾਕੀ ਟੁਕੀ ਤਾਂ ਆਮ ਮਿਲ ਜੂ ਨਾ, ਕੋਈ ਐਡਾ ਚ ਉਹ ਹੈ ਨਾ।
ਹਾਂ, ਹੋਰ ਵੀ ਲਾਈਟਾਂ ਹੋ ਗਈਆਂ ਜਿਵੇਂ, ਬੰਪਰ ਹੋ ਗਿਆ।
ਗੱਡੀਆਂ ਦਾ ਵੱਧ ਲਾਈਟਾਂ ਲੂਟਾਂ ਹੋ ਗਈਆਂ ਜਿਵੇਂ। ਹਾਂ, ਸਹੀ ਗੱਲ ਆ। ਆਹ ਦੇਖੋ ਲਾਈਟਾਂ ਗੱਡੀਆਂ ਦੀਆਂ।
ਹਾਂ, ਨਵਾਂ ਨਵੀਂ ਚੀਜ਼, ਨਵੀਂ ਚੀਜ਼ ਮਹਿੰਗੀ ਹੁੰਦੀ ਆ,
ਆਹ ਦੇਖੋ ਗੱਡੀ। ਹਾਂ, ਸਹੀ ਗੱਲ ਆ। ਆਹ ਦੇਖੋ ਟਾਇਰ ਕਿੰਨੇ ਵਧੀਆ ਪਏ ਨੇ ਉਰੇ ਵੀ।
ਮਹਿੰਗੀ ਹੁੰਦੀ ਆ,
ਗਾਂਹ ਜਾਣਾ ਆਪਾਂ ਅੱਗੇ ਤੇ ਇੱਧਰ ਨੂੰ ਜਾਣਾ?
ਵੱਧ ਪੈਸੇ ਦਾ ਹੁੰਦਾ। ਇੱਧਰੋਂ ਚੱਲ ਤੇ ਇੱਧਰੋਂ ਚੱਲ,
ਇੱਧਰ ਨੂੰ ਚੱਲ ਚੱਲ। ਇੱਧਰ ਵੀ ਟਾਇਰ ਹੀ ਟਾਇਰ ਪਏ ਨੇ, ਦੇਖੋ ਇੱਧਰ। ਆਹ ਸੂਆਂ ਸੂਆਂ ਪਈਆਂ ਨੇ ਇੱਧਰ। ਆਹ ਦੇਖੋ ਇੱਧਰ ਟਰੱਕ, ਹਿੰਦੁਸਤਾਨੀ ਟਰੱਕ ਆ, ਹਿੰਦੁਸਤਾਨੀ ਹਿੰਦ ਪਰ ਪੁਰਾਣੀ ਆ ਨਾ।
ਪੁਰਾਣਾ ਹੀ ਆ। ਹਾਂ,
ਹੂੰ ਹੂੰ ਦੇਖੋ ਬਈ, ਚੱਕੋ ਬਈ। ਆਹ ਦੇਖੋ ਇੱਧਰ ਗੱਡੀਆਂ।
ਆਹ ਦੇਖੋ ਇੱਧਰ, ਆਹ ਇੱਧਰ ਵੀ ਆ ਸਾਰੀ ਇਹ ਗੱਡੀ ਵਾਧੂ।
ਗੱਡੀ ਬਹੁਤ ਖੜੀ ਆ।
ਆਹ ਦੇਖੋ ਗੱਡੀ ਕਿੰਨੀ ਖੜੀ ਆ ਇੱਧਰ। ਆਹ ਦੇਖੋ ਇੱਧਰ, ਆਹ ਟਾਕੀਆਂ ਟੂਕੀਆਂ, ਆਹ ਟਾਕੀਆਂ ਨੇ ਹਰੀਆਂ। ਆਹ ਆਹ ਮਰੂਤੀ ਭਾਈ। ਆਹ ਦੇਖੋ ਇੱਧਰ, ਲੈ ਚੱਕੋ। ਆਹ ਰਿੱਟ ਤੇ ਖੜੀ ਆ ਮਰੂਤੀ ਵਾਲੇ ਦੀ, ਪੂਰੀ ਵਧੀਆ। ਆਹ ਦੇਖੋ ਇੱਧਰ ਆਲਟੋ, ਦੇਖ ਕੇ ਥੱਲੇ। ਆਹ ਦੇਖੋ ਇੱਧਰ, ਆਹ ਦੇਖੋ ਟਰੈਕਟਰ ਟਰੂਕਟਰ ਪੂਰੇ ਵਧੀਆ ਨੇ। ਆ ਸੋਨਾਲੀਕਾ ਨਿਊ ਹਾਲੈਂਡ ਛੱਤੀ ਸੌ, ਆਹ ਖੜਾ ਸੋਨਾਲੀਕਾ ਇੱਧਰ। ਆਹ ਦੇਖੋ ਇੱਧਰ ਚਾਸੀਆਂ ਗੱਡੀਆਂ ਦੀਆਂ। ਜਨਰੇਟਰ ਫੇਰ ਆ ਗਏ, ਜਨਰੇਟਰ ਦੇਖੋ। ਆਹ ਇੱਥੇ ਜਨਰੇਟਰ ਪਏ ਨੇ, ਆਹ ਇੰਜਣ ਪਏ ਨੇ। ਆਹ ਪਿਆ ਜਨਰੇਟਰ, ਨਵੇਂ ਤੋਂ ਨਵਾਂ ਜਨਰੇਟਰ ਪਿਆ ਮਹਿੰਦਰਾ ਵਾਲਿਆਂ ਦਾ, ਲੈ ਚੱਕੋ। ਆਹ ਫੇਰ ਗੱਡੀਆਂ ਆ ਗਈਆਂ ਇੱਧਰ। ਆਹ ਦੇਖੋ ਇੱਧਰ, ਆਹ ਜੌਂਡੀਅਰ। ਇੱਧਰ ਨੂੰ ਜਾਣਾ ਆਪਾਂ।
ਹਾਂ।
ਆਹ ਟਰੈਕਟਰ ਆ ਗਏ ਇੱਧਰ। ਆਹ ਦੇਖੋ ਟਰੈਕਟਰ ਪੂਰੇ ਵਧੀਆ ਖੜੇ ਨੇ, ਨਵੀਂ ਕੰਡੀਸ਼ਨ 'ਚ ਹੀ ਖੜੇ ਨੇ। ਸੱਠ ਪੈਂਹਠ ਖੜਾ, ਨਿਊ ਹਾਲੈਂਡ ਖੜਾ ਇੱਧਰ, ਫਾਰਮ ਟਰੱਕ ਸੱਠ ਪੰਜਾਹ ਖੜਾ। ਆ ਸੋਨਾਲੀਕਾ, ਸੋਨਾਲੀਕਾ ਦਾ ਭਾਈ ਵੀ ਖੜਾ ਇੱਧਰ। ਆ ਇੱਧਰ ਸਵਰਾਜ ਨੌ ਸੌ ਤਰੇਹਠ, ਫਾਰਮ ਟਰੱਕ ਸੱਠ, ਨਿਊ ਹਾਲੈਂਡ ਛੱਤੀ ਤੀਹ। ਅੱਗੇ ਗਾਂ ਗੱਡੀਆਂ ਆ ਗਈਆਂ। ਆ ਲਓ ਵੀ ਟਾਕੀਆਂ ਟੂਕੀਆਂ ਚੱਕੋ ਜਿਵੇਂ, ਲੈ ਟਾਕੀਆਂ ਦੇਖੋ। ਆ ਸੌਕਰ ਵਗੈਰਾ ਹੋ ਗਏ, ਜਿਵੇਂ ਇੰਜਣ ਹੋ ਗਏ, ਠੀਕ ਆ। ਆ ਵੀ ਗੱਡੀ ਇੱਧਰ, ਆ ਦੇਖੋ ਇੱਧਰ। ਤੇ ਆ ਕਰੈਟਾ ਦੇਖੋ, ਮਗਰੋਂ ਬਿਲਕੁਲ ਐਨ ਸਹੀ ਹੈ, ਨਵੇਂ ਮਾਡਲ ਦੀ ਕਰੈਟਾ ਜਿਵੇਂ। ਇਹ ਆ ਸਾਰੀ ਪਟਿਆਲੇ ਦੀ ਕਬਾੜ ਮਾਰਕੀਟ। ਲਓ ਵੀ ਹੁਣ ਤਾਂ ਆਪਾਂ ਇੱਧਰਲੀ ਸਾਈਡ ਦਿਖਾ ਦਈਏ।
ਇੱਧਰਲੀ ਸਾਈਡ ਪਰ ਆਪਾਂ ਤੁਹਾਨੂੰ ਦਿਖਾਤੀ, ਆਪਾਂ ਸਟਾਰਟਿੰਗ ਇੱਧਰੋਂ ਕਰੀ ਦੀ, ਇੱਧਰੋਂ ਆਏ ਤੁਹਾਨੂੰ ਸਾਰਾ ਦਿਖਾਤਾ। ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾ ਦਈਏ। ਸਰੀਆ ਵੀ ਪਿਆ, ਸਰੀਆ।
ਬਹੁਤ ਸਮਾਨ ਆਉਂਦਾ ਉਰੇ।
ਹੂੰ
ਸਕ੍ਰੈਪ ਸਕ੍ਰੈਪ ਹੋਊ ਮੇਰੇ ਹਿਸਾਬ ਨਾਲ ਇਹ।
ਆ ਗੇਟ ਗੂਟ ਵੀ ਪਏ ਨੇ ਨਾ, ਟੀਨਾ ਟੂਨਾ ਜੀ।
ਹਾਂ, ਸਕ੍ਰੈਪ ਵਿੱਚ ਸਕ੍ਰੈਪ ਬਣ ਗਈ ਨਾ ਇਹ।
ਹੂੰ, ਸਕ੍ਰੈਪ ਹੋ ਗਈ। ਹਾਂ, ਜਿਵੇਂ ਆਹ ਹੁਣ ਟਰੈਕਟਰ ਦੇਖੋ ਮੂਰੇ, ਇੱਧਰ ਤੁਹਾਨੂੰ ਪਹਿਲਾਂ ਦਿਖਾਤਾ।
ਸਕ੍ਰੈਪ ਹੈ।
ਆ ਦੇਖੋ ਸੋਨਾਲੀਕਾ ਡੀ ਆਈ ਪੰਜਾਹ, ਛੱਤੀ ਤੀਹ, ਸਵਰਾਜ ਅੱਠ ਸੌ ਪਚਵੰਜਾ, ਮਹਿੰਦਰਾ ਪੰਜ ਸੌ ਪਝੱਤਰ। ਬਾਕੀ ਟਾਇਰ ਟੂਰ ਦੇਖੋ, ਐਨ ਪੂਰੇ ਵਧੀਆ ਪਏ ਨੇ, ਵੱਡੇ ਟਾਇਰ ਵੀ ਪਏ ਨੇ, ਕੰਪਾਈਨ ਵਾਲੇ ਵੀ ਪਏ ਨੇ ਉਹਦੇ। ਦੇਖੋ, ਆਹ ਦੇਖੋ ਇੱਧਰ, ਆਹ ਮਹਿੰਦਰਾ ਦੋ ਸੌ ਪਝੱਤਰ, ਆਹ ਮੈਸੀ ਫੋਰ ਬਾਈ ਫੋਰ, ਠੀਕ ਆ। ਜਨਰੇਟਰ ਇੱਧਰ, ਬਾਕੀ ਆਹ ਖੜੇ ਨੇ ਟਰੈਕਟਰ ਇੱਧਰ। ਤੁਹਾਨੂੰ ਆਪਾਂ ਪਹਿਲਾਂ ਦਿਖਾ ਦੇ ਵੀਡੀਓ ਮੂਹਰੇ, ਦੇਖ ਲਿਓ। ਜਿਵੇਂ ਜਨਰੇਟਰ ਹੋ ਗਿਆ ਇੱਧਰ, ਸੋਨਾਲੀਕਾ ਇੱਧਰ ਫੋਰ ਬਾਈ ਫੋਰ। ਤੇ ਆਹ ਦੇਖੋ ਇੱਧਰ, ਆਹ ਦੇਖੋ ਟਰੈਕਟਰ ਇੱਧਰ, ਆਹ ਖੜੇ ਨੇ ਟਰੈਕਟਰ ਇੱਧਰ। ਲਓ ਜੀ, ਇੱਧਰ ਸਾਰੀ ਇਹ ਕਬਾੜ ਮਾਰਕੀਟ ਪਟਿਆਲਾ। ਤੇ ਆਹ ਸਾਰੀ ਇੱਧਰ ਇੱਧਰ ਆਹ ਟਰੈਕਟਰ ਟਰੂਟਰ ਇੱਧਰ, ਆਹ ਗੱਡੀਆਂ ਦਾ ਸਮਾਨ ਆ ਗਿਆ ਇੱਧਰ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਦਿਖਾਤੀ ਕਬਾੜ ਮਾਰਕੀਟ ਪਟਿਆਲੇ ਦੀ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਪਟਿਆਲੇ ਦੀ ਕਬਾੜ ਮਾਰਕੀਟ, ਜਿਹਨੂੰ ਕਿ ਟਰੈਕਟਰ ਮਾਰਕੀਟ ਵੀ ਕਹਿ ਦਿੰਦੇ ਆ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਤੇ ਮਿਲਦੇ ਆ ਨੈਕਸਟ ਵੀਡੀਓ 'ਚ, ਨੈਕਸਟ ਬਲੌਗ। ਤੇ ਇਹ ਬਲੌਗ ਨੂੰ ਕਰਦੇ ਆ ਇੱਥੇ ਐਂਡ। ਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।